ਇਹ ਤਨ ਹੋਏਗੋ ਭਸਮ ਕੀ ਢੇਰੀ, ਭਸਮ ਕੀ ਢੇਰੀ। ਇਹ ਤਨ ਹੋਏਗੋ ਭਸਮ ਕੀ ਢੇਰੀ, ਭਸਮ ਕੀ ਢੇਰੀ।
JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜਗਦੇਵ ਸਿੰਘ ਕੈਂਥ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਸਬਾ ਹੰਬੜਾਂ ਤੋਂ ਜਗਬਾਣੀ ਦੇ ਸੀਨੀਅਰ ਪੱਤਰਕਾਰ ਚਮਕੌਰ ਸਿੰਘ, ਜੋ ਕਿ ਕੈਨੇਡਾ ਦੀ ਧਰਤੀ ਤੇ ਛੇ ਨਵੰਬਰ ਦੋ ਹਜ਼ਾਰ ਤੇਈ ਨੂੰ ਕੁਝ ਦਿਨ ਬਿਮਾਰ ਰਹਿਣ ਕਾਰਨ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ।
ਜਲ ਕੀ ਭੀਤ ਪਵਨ ਕਾ ਤੰਬਾ, ਰਗਤ ਬੂੰਦ ਕਾ ਗਾਰਾ। ਜਲ ਕੀ ਭੀਤ ਪਵਨ ਕਾ ਤੰਬਾ, ਰਗਤ ਬੂੰਦ ਕਾ ਗਾਰਾ।
ਉਹਨਾਂ ਦੇ ਪਰਿਵਾਰ ਵੱਲੋਂ ਭਾਰਤ ਵਿੱਚ ਆ ਕੇ ਉਹਨਾਂ ਦੇ ਪਿੰਡ ਹੰਬੜਾਂ, ਜਿੱਥੇ ਉਹਨਾਂ ਦਾ ਰਹਿਣ ਬਸੇਰਾ ਸੀ ਅਤੇ ਉਹਨਾਂ ਦੇ ਸਕੇ ਸੰਬੰਧੀ ਯਾਰ ਦੋਸਤ ਉਸ ਪਰਿਵਾਰ ਨਾਲ ਸਾਂਝ ਰੱਖਦੇ ਸਨ, ਉੱਥੇ ਗੁਰਦੁਆਰਾ ਚੜ੍ਹਦੀ ਕਲਾ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਏ।
ਨਾਰੀ ਕੋ ਪਿੰਜ ਪੰਖੀ ਬਸੇ ਵਿਚਾਰਾ, ਇਹ ਤਨ ਹੋਏਗੋ ਭਸਮ ਕੀ ਢੇਰੀ, ਭਸਮ ਕੀ ਢੇਰੀ। ਇਹ ਤਨ ਹੋਏਗੋ ਭਸਮ ਕੀ ਢੇਰੀ, ਭਸਮ ਕੀ ਢੇਰੀ। ਪੰਕੇ ਬਾਲ ਪਾਗ ਸਿਰ ਡੇਰੀ, ਪੰਕੇ ਬਾਲ ਪਾਗ ਸਿਰ ਡੇਰੀ। ਇਹ ਤਨ ਹੋਏਗੋ ਭਸਮ ਕੀ ਢੇਰੀ, ਭਸਮ ਕੀ ਢੇਰੀ।
ਸਮੂਹ ਰਿਸ਼ਤੇਦਾਰਾਂ ਅਤੇ ਮਿੱਤਰਾਂ ਨੇ ਗੁਰਦੁਆਰਾ ਸਾਹਿਬ ਹੰਬੜਾਂ ਵਿਖੇ ਪਹੁੰਚ ਕੇ ਉਹਨਾਂ ਦੇ ਸੁਪੁੱਤਰ ਹਰਮਨਦੀਪ ਸਿੰਘ ਧਾਲੀਵਾਲ ਅਤੇ ਸਮੂਹ ਪਰਿਵਾਰ ਨਾਲ ਦੁੱਖ ਦੀ ਸਾਂਝ ਕਰਦਿਆਂ ਅਰਦਾਸ ਵਿੱਚ ਸ਼ਾਮਿਲ ਹੋ ਕੇ ਉਸ ਵਿਛੜੀ ਰੂਹ ਲਈ ਅਰਦਾਸ ਕੀਤੀ।
ਉੱਚੇ ਮੰਦਰ ਸੁੰਦਰ ਨਾਰੀ, ਰਾਮ ਬਿਨ ਬਾਜੀ।
ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ।
ਇਸ ਮੌਕੇ ਰਾਗੀ ਸਿੰਘਾਂ ਵੱਲੋਂ ਵੈਰਾਗਮਈ ਕੀਰਤਨ ਗਾਇਨ ਕੀਤਾ ਗਿਆ। ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਹੋਈਆਂ, ਜਿਸ ਤੋਂ ਇਹ ਸਾਬਤ ਹੁੰਦਾ ਸੀ ਕਿ ਉਹਨਾਂ ਦਾ ਇਲਾਕੇ ਵਿੱਚ ਬੜਾ ਗੂੜ੍ਹਾ ਪਿਆਰ ਸੀ। ਸਮਾਜਿਕ, ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਛੋਟਾ ਵੀਰ ਚਮਕੌਰ ਸਿੰਘ ਜੀ ਬਿੱਟੂ ਸਵਾਸਾਂ ਦੀ ਪੂੰਜੀ ਫੂਕ ਕੇ ਸਾਡੇ ਵਿੱਚੋਂ ਚਲੇ ਗਏ ਨੇ। ਅੱਜ ਅਸੀਂ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਇਕੱਤਰ ਹੋਏ। ਜਿਸ ਤਰ੍ਹਾਂ ਕਿਹਾ ਜਾਂਦਾ, ਮੌਤ ਇੱਕ ਅਟਲ ਸੱਚਾਈ ਹੈ। ਸਾਡਾ ਉਹ ਛੋਟਾ ਵੀਰ ਔਰ ਭਰਾਵਾਂ ਨਾਲੋਂ ਵੀ ਵੱਧ ਪਿਆਰ ਕਰਨ ਵਾਲਾ ਰੰਗਲਾ ਸੱਜਣ, ਜੋ ਕਿ ਛੇ ਗਿਆਰਾਂ ਦੋ ਹਜ਼ਾਰ ਤੇਈ ਨੂੰ ਕੈਨੇਡਾ ਦੇ ਵਿੱਚ ਐਫ ਫੋਰ ਉਹਨਾਂ ਦੀ ਮੌਤ ਹੋਈ ਆ, ਜਿੱਥੇ ਮੈਂ ਸਮਝਦਾ ਅੱਜ ਉਹਨਾਂ ਦੇ ਸੁਪੁੱਤਰ ਹਰਮਨ ਉਹਨਾਂ ਦੀ ਜਨਮ ਭੂਮੀ ਤੇ ਅੱਜ ਉਹਨਾਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਸਾਰੇ ਹੀ ਸਤਿਕਾਰਯੋਗ ਸੱਜਣ ਪਹੁੰਚੇ ਆ। ਜੇ ਮੈਂ ਉਸ ਬਿੱਟੂ ਦੀ ਗੱਲ ਕਰਾਂ, ਉਸ ਚਮਕੌਰ ਸਿੰਘ ਦੀ ਗੱਲ ਕਰਾਂ, ਜਿਹਦੇ ਵਿੱਚ ਦਿਆਨਤਦਾਰੀ, ਇਮਾਨਦਾਰੀ ਕੁੱਟ-ਕੁੱਟ ਕੇ ਭਰੀ ਹੋਈ ਸੀ।
ਸਾਬਕਾ ਮੰਤਰੀ ਮਲਕੀਤ ਸਿੰਘ ਦਾਖਾ ਨੇ ਹਾਜ਼ਰੀ ਲਵਾਉਂਦਿਆਂ ਉਹਨਾਂ ਨਾਲ ਬਿਤਾਏ ਪਲਾਂ ਨੂੰ ਯਾਦ ਕੀਤਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬੜੇ ਹੀ ਦੁੱਖ ਦੀ ਘੜੀ ਵਿੱਚ ਆਪਣੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਚਮਕੌਰ ਸਿੰਘ ਜੀ ਬਿੱਟੂ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਹਾਂ। ਜ਼ਿੰਦਗੀ ਅਤੇ ਮੌਤ ਦੇ ਸੰਬੰਧ ਵਿੱਚ ਗੁਰੂ ਘਰ ਦੇ ਕੀਰਤਨੀ ਜਥੇ ਨੇ ਰੱਬੀ ਗੁਰਬਾਣੀ ਦਾ ਕੀਰਤਨ ਵਿਖਿਆਨ ਕਰਕੇ ਪਰਿਵਾਰ ਨੂੰ, ਸੰਗਤਾਂ ਨੂੰ ਢਾਰਸ ਦੇਣ ਦਾ ਯਤਨ ਕੀਤਾ। ਗੁਰਬਾਣੀ ਦਾ ਫਰਮਾਨ ਹੈ, ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਹਰ ਪ੍ਰਾਣੀ ਸਮੇਂ ਦੀ ਸੜਕ ਤੇ ਸਫ਼ਰ ਕਰਦਾ ਹੈ। ਆਖਰੀ ਮੰਜ਼ਿਲ ਦਾ ਨਾਮ ਮੌਤ ਹੈ। ਮੌਤ ਬਚਪਨ ਵਿੱਚ, ਜਵਾਨੀ ਵਿੱਚ ਜਾਂ ਬੁਢੇਪੇ ਵਿੱਚ ਆਉਂਦੀ ਹੈ। ਜਦੋਂ ਚਮਕੌਰ ਸਿੰਘ ਬਿੱਟੂ ਵਰਗੇ ਇਨਸਾਨ ਅਜੇ ਉਹਨਾਂ ਦੇ ਜਾਣ ਦੀ ਉਮਰ ਨਾ ਹੋਵੇ, ਆਪਣੇ ਪਰਿਵਾਰ ਦੀ, ਸਾਡੇ ਸਮਾਜ ਦੀ ਕਿਸ਼ਤੀ ਨੂੰ ਮੱਝਧਾਰ ਵਿੱਚ ਛੱਡ ਕੇ ਚਲੇ ਜਾਂਦੇ ਨੇ। ਉਹਨਾਂ ਦੇ ਵਿਛੋੜੇ ਦਾ ਬਹੁਤ ਵੱਡਾ ਦੁੱਖ ਅਤੇ ਦਰਦ ਹੁੰਦਾ ਹੈ। ਸਰਦਾਰ ਚਮਕੌਰ ਸਿੰਘ ਬਿੱਟੂ, ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਰਾਮਾ ਬਿਲਾਸਪੁਰ, ਉੱਥੋਂ ਆ ਕੇ ਬਲੀਪੁਰ ਕਲਾਂ ਵਿਖੇ ਵਸਿਆ ਔਰ ਬਜ਼ੁਰਗਾਂ ਨੇ ਇਹਨਾਂ ਨੂੰ ਆਪਣੀ ਬੁੱਕਲ ਵਿੱਚ ਬਿਠਾ ਕੇ, ਬਹੁਤ ਕੁਝ ਸਿਖਾ ਕੇ, ਸਮੇਂ ਦੇ ਲਿਹਾਜ਼ ਨਾਲ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਕਿ ਉਹ ਆਪਣੇ ਪਰਿਵਾਰ ਤੋਂ ਉੱਪਰ ਉੱਠ ਕੇ ਚੰਗੇ ਸਮਾਜ ਦੀ ਸਿਰਜਣਾ ਕਰਨ ਵਾਸਤੇ ਆਪਣਾ ਯੋਗਦਾਨ ਪਾਉਣ। ਜਿੱਥੇ ਖੇਤੀਬਾੜੀ ਦਾ ਕਿੱਤਾ ਹੈ, ਉਹਦੇ ਨਾਲ ਨਾਲ ਚਮਕੌਰ ਸਿੰਘ ਬਿੱਟੂ ਨੇ ਪੱਤਰਕਾਰੀ ਦੇ ਖੇਤਰ ਨੂੰ ਚੁਣਿਆ, ਜਿਹੜਾ ਕਿ ਬੜਾ ਔਖਾ ਕਿੱਤਾ ਹੈ ਔਰ ਪੋਲੀਟੀਸ਼ਨ ਅਤੇ ਪੱਤਰਕਾਰਾਂ ਦਾ ਜਿਹੜਾ ਉਹ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਹੈ। ਕੋਰੇ ਕਾਗਜ਼ ਦੀ ਹਿੱਕ ਉੱਤੇ ਆਪਣੀ ਕਲਮ ਦੇ ਨਾਲ ਸੱਚ ਨੂੰ ਸੱਚ, ਝੂਠ ਨੂੰ ਝੂਠ ਲਿਖਣਾ ਬੜਾ ਕਠਿਨ ਔਰ ਔਖਾ ਕੰਮ ਹੁੰਦਾ। ਮੈਨੂੰ ਵੀ ਬਹੁਤ ਲੰਮੇ ਅਰਸੇ ਤੋਂ ਮੈਂ ਬੈਠਾ ਸੋਚ ਰਿਹਾ ਸੀ, ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ, ਤੀਹ ਬੱਤੀ ਸਾਲ ਦਾ ਸਮਾਂ ਹੋ ਗਿਆ। ਚਮਕੌਰ ਸਿੰਘ ਬਿੱਟੂ ਨੂੰ ਜਵਾਨੀ ਦੀ ਉਮਰ ਵਿੱਚ ਵੀ ਦੇਖਿਆ ਔਰ ਬੱਚੇ ਪੜ੍ਹਾਉਂਦਿਆਂ ਨੂੰ ਵੀ ਦੇਖਿਆ ਔਰ ਬਲੀਪੁਰ ਕਲਾਂ ਤੋਂ ਜਦੋਂ ਆਪਣਾ ਘਰ ਹੰਬੜਾ ਵਿਖੇ ਬਣਾਇਆ ਔਰ ਗ੍ਰਹਿ ਪ੍ਰਵੇਸ਼ ਤੇ ਵੀ ਆਪਾਂ ਸਾਰੇ ਸੰਗਤ ਦੇ ਰੂਪ ਵਿੱਚ ਗਏ ਔਰ ਉਹਨਾਂ ਦੇ ਮਨ ਵਿੱਚ ਬੜਾ ਚਾਅ ਹੁੰਦਾ ਸੀ ਔਰ ਜਦੋਂ ਵੀ ਮਿਲਣਾ, ਬੜੀਆਂ ਗੱਲਾਂ ਕਰਨੀਆਂ ਔਰ ਮੇਰਾ ਬਹੁਤ ਵੱਡਾ ਸਪੋਰਟਰ ਵੀ ਸੀ ਔਰ ਸਤਿਕਾਰ ਵੀ ਕਰਦਾ ਸੀ।
ਪ੍ਰਧਾਨ ਮਨਜੀਤ ਸਿੰਘ ਹੰਬੜਾ ਨੇ ਕਿਹਾ ਕਿ ਉਹ ਸਿਰਫ ਪੱਤਰਕਾਰਤਾ ਨਾਲ ਹੀ ਨਹੀਂ ਜੁੜੇ ਸਨ, ਸਗੋਂ ਇਲਾਕੇ ਅੰਦਰ ਹਰ ਦੁੱਖ ਸੁੱਖ ਅੰਦਰ ਬਰਾਬਰ ਖੜੇ ਹੋ ਕੇ ਸੇਵਾ ਨਿਭਾਉਂਦੇ ਸਨ।
ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਮਿੱਤਰ, ਮੇਰੇ ਵੱਡੇ ਵੀਰ ਸਰਦਾਰ ਚਮਕੌਰ ਸਿੰਘ ਜੀ ਧਾਲੀਵਾਲ ਸਾਹਿਬ, ਜੋ ਪ੍ਰੈਸ ਰਿਪੋਰਟਰ ਸੀਗੇ ਜਗਬਾਣੀ ਦੇ, ਅਚਨਚੇਤ ਸਾਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਆਪਾਂ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਅਤੇ ਸਾਡੇ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇਕੱਤਰ ਹੋਏ।